ਬਲਾਕ ਟਾਂਡਾ ਅਧੀਨ ਪੈਂਦੇ ਪਿੰਡ ਨੱਥੂਪੁਰ ਦੀ ਪੰਚਾਇਤ, ਪਿੰਡ ਵਾਸੀਆਂ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪਿੰਡ ਵਿੱਚ ਇੱਕ ਧਾਰਮਿਕ ਅਸਥਾਨ ਸਾਹਮਣੇ ਖੁੱਲ੍ਹੇ ਹੋਏ ਸ਼ਰਾਬ ਦੇ ਠੇਕੇ ਨੂੰ ਬੰਦ ਕਰਵਾਉਣ ਲਈ ਐਸਡੀਐਮ ਟਾਂਡਾ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਇਹ ਮੰਗ ਪੱਤਰ ਉਹਨਾਂ ਦੇ ਸੁਪਰਡੈਂਟ ਸੁਖਵਿੰਦਰ ਸਿੰਘ ਨੂੰ ਸਰਪੰਚ ਰਣਜਿੰਦਰ ਸਿੰਘ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਪਰਮਜੀਤ ਸਿੰਘ ਭੁੱਲਾ ਬਾਠ ਵੱਲੋਂ ਦਿੱਤਾ ਗਿਆ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਸਾਡੀ ਜਥੇਬੰਦੀ ਤੇ ਨੱਥੂਪੁਰ ਨਿਵਾਸੀਆਂ ਨੇ ਮਤਾ ਪਾਇਆ ਹੋਇਆ ਕਿ ਜਿਹੜਾ ਉਹ ਸ਼ਰਾਬ ਦਾ ਠੇਕਾ ਆ, ਬਾਬਾ ਸ਼੍ਰੀ ਚੰਦ ਜੀ ਦੇ ਮੰਦਿਰ ਦੇ ਬਿਲਕੁਲ ਨਾਲ ਆ, ਸਰਦਾਰ ਬਲਵਿੰਦਰ ਸਿੰਘ ਦਾ ਬਿਲਕੁਲ ਸਾਹਮਣੇ ਘਰ ਆ, ਉਹਦੇ ਬਿਲਕੁਲ ਨਾਲ ਬੈਂਕ ਆ। ਇਹ ਜਗ੍ਹਾ ਨਸ਼ੇੜੀਆਂ ਦਾ ਅੱਡਾ ਬਣੀ ਆ। ਉਸ ਬੈਂਕ 'ਚ ਦੋ ਵਾਰਾਂ ਚੋਰੀ ਹੋ ਚੁੱਕੀ ਆ। ਸਰਕਾਰ ਨੇ ਆਪ ਤਾਂ ਜਾਗਣਾ ਨਹੀਂ ਆ, ਜੇ ਕੋਈ ਜਗਾਉਣ ਦੀ ਕੋਸ਼ਿਸ਼ ਕਰਦਾ, ਜਿਵੇਂ ਉੱਥੇ ਧਰਨਾ ਲਾਇਆ ਸੀ, ਉੱਥੋਂ ਪਿੰਡ ਦੇ ਸਰਪੰਚ ਨੂੰ ਤੇ ਮੈਨੂੰ ਇਹਨਾਂ ਨੇ ਹਿਰਾਸਤ ਵਿੱਚ ਲੈ ਲਿਆ ਤੇ ਇੱਕ ਦੋ ਚੌ ਘੰਟਿਆਂ ਬਾਅਦ ਜਦੋਂ ਲੋਕ ਇਕੱਠੇ ਹੋਏ ਤੇ ਫਿਰ ਇਹਨਾਂ ਨੂੰ ਛੱਡਣਾ ਵੀ ਪੈ ਗਿਆ, ਆਪਣੀ ਗੱਲ ਤੋਂ ਪਿੱਛੇ ਵੀ ਜਾਣਾ ਪੈ ਗਿਆ। ਇਹ ਸਾਰਾ ਕੁਝ ਅਸੀਂ ਆਪਣੇ ਸੂਬਾ ਆਗੂ ਸੁਖਵਿੰਦਰ ਸਿੰਘ ਚੌਟਾਲਾ ਜੀ ਦੇ ਧਿਆਨ 'ਚ ਲਿਆਂਦਾ ਹੋਇਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਜੰਗ ਲੜ ਰਹੇ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਤਾੜਨਾ ਕੀਤੀ ਸੀ, ਅੱਜ ਵੀ ਮੰਗ ਪੱਤਰ ਦੇਤਾ ਹੈ ਐਸਡੀਐਮ ਤੋਂ। ਦਸਾਂ ਨੌਵਾਂ ਦੀ ਕਿਰਤ ਕਰਨ ਵਾਲਿਆਂ ਤੇ ਕੋਈ ਕਾਰਵਾਈ ਕਰਨੀ ਆ, ਸੱਚ ਬੋਲਣ ਵਾਲਿਆਂ ਤੇ ਕਾਰਵਾਈ ਕਰਨੀ ਆ, ਫਿਰ ਪੁਲਿਸ ਦੀਆਂ ਹੇੜਾਂ ਚੜ੍ਹ ਕੇ ਸਾਡੇ ਤੇ ਆਉਂਦੀਆਂ। ਤੇ ਇਹ ਸੂਬਾ ਆਗੂਆਂ ਦੇ ਧਿਆਨ 'ਚ ਲਿਆ ਕੇ ਤਾੜਨਾ ਦੇਤੀ ਹੈ ਕਿ ਪੰਜ ਜੂਨ ਤੱਕ ਜੇ ਸ਼ਰਾਬ ਦਾ ਠੇਕਾ ਬੰਦ ਨਾ ਹੋਇਆ, ਸਾਨੂੰ ਸਾਡੇ ਆਗੂ ਕਹਿਣਗੇ ਅਠਾਰਾਂ ਘੇਰੋ, ਅਠਾਰਾਂ ਘੇਰਾਂਗੇ, ਐਸਐਸਪੀ ਦਫ਼ਤਰ ਘੇਰਨਾ ਪਿਆ ਜਾਂ ਕੋਈ ਵੀ ਤਿੱਖਾ ਸੰਘਰਸ਼ ਕਰਨਾ ਪਿਆ, ਉਹ ਕੀਤਾ ਜਾਊਗਾ। ਆ ਸਾਡੀਆਂ ਮਾਤਾਵਾਂ ਭੈਣਾਂ, ਆ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਇਹ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਆ ਔਰ ਇਸ ਚੀਜ਼ ਨੂੰ ਸਿਖਰ ਤੇ ਲੈ ਕੇ ਜਾਵਾਂਗੇ ਤੇ ਠੇਕਾ ਬੰਦ ਕਰਵਾ ਕੇ ਰਵਾਂਗੇ।
ਸਾਡੀ ਜਵਾਨੀ ਕਿਸਾਨੀ ਨੂੰ ਬਚਾਇਆ ਜਾਵੇ, ਇਹ ਨਸ਼ਿਆਂ ਤੋਂ ਜਿਹੜੇ ਸਾਡੇ ਪਿੰਡ ਆ ਇਹ ਰਹਿਤ ਕੀਤੇ ਜਾਣ, ਨਹੀਂ ਤੇ ਜੋ ਸਾਡੇ ਸੂਬੇ ਦੇ ਹੁਕਮ ਹੋਣਗੇ। ਅਗਲੀ ਮੀਟਿੰਗ ਕਰਕੇ ਪੰਦਰਾਂ ਦਿਨਾਂ ਦਾ ਟਾਈਮ ਦਿੱਤਾ ਗਿਆ, ਲੋੜ ਪਈ ਤੇ ਇੱਥੇ ਐਸਡੀਐਮ ਸਾਹਿਬ ਦਾ ਦਫ਼ਤਰ ਘੇਰਾਂਗੇ, ਡੀਸੀ ਸਾਹਿਬ ਘੇਰਾਂਗੇ, ਥਾਣੇ, ਜਿੱਥੇ ਵੀ ਸਾਨੂੰ ਹੁਕਮ ਹੋਣਗੇ, ਰੇਲਾਂ ਤੇ, ਸੜਕਾਂ ਤੇ, ਐਨ ਚੜ੍ਹਦੀਆਂ ਕਲਾ ਦੇ ਉੱਤੇ ਜਾਵਾਂਗੇ, ਇਹ ਠੇਕਾ ਚੁਕਾ ਕੇ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਜਥੇਬੰਦੀ ਤੇ ਨੱਥੂਪੁਰ ਨਿਵਾਸੀਆਂ ਨੇ ਮਤਾ ਪਾਇਆ ਹੋਇਆ ਕਿ ਜਿਹੜਾ ਉਹ ਸ਼ਰਾਬ ਦਾ ਠੇਕਾ ਆ, ਬਾਬਾ ਸ਼੍ਰੀ ਚੰਦ ਜੀ ਦੇ ਮੰਦਿਰ ਦੇ ਬਿਲਕੁਲ ਨਾਲ ਆ, ਸਰਦਾਰ ਬਲਵਿੰਦਰ ਸਿੰਘ ਦਾ ਬਿਲਕੁਲ ਸਾਹਮਣੇ ਘਰ ਆ, ਉਹਦੇ ਬਿਲਕੁਲ ਨਾਲ ਬੈਂਕ ਆ। ਇਹ ਜਗ੍ਹਾ ਨਸ਼ੇੜੀਆਂ ਦਾ ਅੱਡਾ ਬਣੀ ਆ। ਉਸ ਬੈਂਕ 'ਚ ਦੋ ਵਾਰਾਂ ਚੋਰੀ ਹੋ ਚੁੱਕੀ ਆ। ਸਰਕਾਰ ਨੇ ਆਪ ਤਾਂ ਜਾਗਣਾ ਨਹੀਂ ਆ, ਜੇ ਕੋਈ ਜਗਾਉਣ ਦੀ ਕੋਸ਼ਿਸ਼ ਕਰਦਾ, ਜਿਵੇਂ ਉੱਥੇ ਧਰਨਾ ਲਾਇਆ ਸੀ, ਉੱਥੋਂ ਪਿੰਡ ਦੇ ਸਰਪੰਚ ਨੂੰ ਤੇ ਮੈਨੂੰ ਇਹਨਾਂ ਨੇ ਹਿਰਾਸਤ ਵਿੱਚ ਲੈ ਲਿਆ ਤੇ ਇੱਕ ਦੋ ਚੌ ਘੰਟਿਆਂ ਬਾਅਦ ਜਦੋਂ ਲੋਕ ਇਕੱਠੇ ਹੋਏ ਤੇ ਫਿਰ ਇਹਨਾਂ ਨੂੰ ਛੱਡਣਾ ਵੀ ਪੈ ਗਿਆ, ਆਪਣੀ ਗੱਲ ਤੋਂ ਪਿੱਛੇ ਵੀ ਜਾਣਾ ਪੈ ਗਿਆ। ਇਹ ਸਾਰਾ ਕੁਝ ਅਸੀਂ ਆਪਣੇ ਸੂਬਾ ਆਗੂ ਸੁਖਵਿੰਦਰ ਸਿੰਘ ਚੌਟਾਲਾ ਜੀ ਦੇ ਧਿਆਨ 'ਚ ਲਿਆਂਦਾ ਹੋਇਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਜੰਗ ਲੜ ਰਹੇ। ਤੇ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਤਾੜਨਾ ਕੀਤੀ ਸੀ, ਅੱਜ ਵੀ ਮੰਗ ਪੱਤਰ ਦੇਤਾ ਹੈ।